ਜਿਸ ਸਥਾਨ ਤੇ ਅਸੀਂ ਖੜੇ ਹਾਂ ਬਿਹਾਰ ਦੀ ਧਰਤੀ ਤੇ, ਔਰ ਇਹ ਪਾਵਨ ਪਵਿੱਤਰ ਸਥਾਨ ਪਟਨਾ ਸ਼ਹਿਰ ਦੇ ਅੰਦਰ, ਜੋ ਕਿ ਗੁਰਦੁਆਰਾ ਗੁਰੂ ਕੇ ਬਾਗ ਦੇ ਨਾਲ ਪ੍ਰਸਿੱਧ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦਾ ਪਹਿਲੀ ਵਾਰ ਮੇਲ ਹੁੰਦਾ ਹੈ। ਇੱਥੋਂ ਹੀ ਸਤਿਗੁਰੂ ਜੀ ਫਿਰ ਪੰਜਾਬ ਦੀ ਧਰਤੀ ਚਲੇ ਜਾਂਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਗੁਜਰੀ, ਮਾਤਾ ਨਾਨਕੀ, ਮਾਮਾ ਕਿਰਪਾਲ ਚੰਦ, ਮੁਖੀ ਸਿੱਖ, ਸਾਲਸ ਰਾਏ ਜੌਹਰੀ ਦਾ ਜੋ ਅੱਗੇ ਪਰਿਵਾਰ ਸੀ, ਉਹ ਸੇਵਾਦਾਰ ਸਨ, ਜੋ ਉਹਦਾ ਪਰਿਵਾਰ ਸੀ ਜਗਤੇ ਸੇਠ ਆਦਿ ਦਾ, ਉਹ ਸਾਰੇ ਇੱਥੇ ਆ ਕੇ ਮਹਾਰਾਜ ਨੂੰ ਪਟਨੇ ਵਾਸੀ ਮਿਲਦੇ ਹਨ ਤੇ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਮੇਲ ਹੁੰਦਾ। ਕਿਸੇ ਹੋਰ ਕਾਰਨ ਵੀ ਸੁੱਕ ਚੁੱਕਿਆ ਹੋਵੇ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਪੈਣ ਦੇ ਨਾਲ ਇਹ ਬਾਗ ਹਰਾ ਭਰਾ ਹੋ ਜਾਂਦਾ। ਸੰਗਤਾਂ ਇੱਥੇ ਆ ਕੇ ਬੱਚੇ ਦੀ ਕਾਮਨਾ ਰੱਖ ਕੇ ਬੂਟਾ ਲਾ ਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੀਆਂ। ਜਿਵੇਂ ਬੂਟਾ ਹਰਾ ਭਰਾ ਹੁੰਦਾ ਹੈ, ਘਰ ਵਿੱਚ ਔਲਾਦ, ਸੁੱਖ, ਸੰਪਤੀ ਪ੍ਰਾਪਤ ਹੁੰਦੀ ਹੈ, ਸੰਗਤਾਂ ਦੀ ਇੱਛਾ ਪੂਰੀਆਂ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ।
ਘਰ ਆਵੈ ਸਭ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਕਲਮ ਦੇ ਵਚਨ ਹਨ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਐਸਾ ਹੈ ਕਿ ਰਿੱਧੀਆਂ ਸਿੱਧੀਆਂ ਆਉਂਦੀਆਂ ਹਨ। ਜਿਸ ਸਥਾਨ ਤੇ ਅਸੀਂ ਖੜੇ ਹਾਂ ਬਿਹਾਰ ਦੀ ਧਰਤੀ ਤੇ, ਔਰ ਇਹ ਪਾਵਨ ਪਵਿੱਤਰ ਸਥਾਨ ਪਟਨਾ ਸ਼ਹਿਰ ਦੇ ਅੰਦਰ, ਜੋ ਕਿ ਗੁਰਦੁਆਰਾ ਗੁਰੂ ਕੇ ਬਾਗ ਦੇ ਨਾਲ ਪ੍ਰਸਿੱਧ ਹੈ। ਇਸ ਧਰਤੀ ਦਾ ਇਤਿਹਾਸ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਸਾਮ ਤੋਂ ਵਾਪਸ ਆਉਂਦੇ ਹਨ ਔਰ ਇਸ ਧਰਤੀ ਦੇ ਉੱਤੇ ਆ ਕੇ ਮਹਾਰਾਜ ਚਰਨ ਪਾਉਂਦੇ ਹਨ। ਜਿਸ ਬਾਗ ਦੇ ਵਿੱਚ ਖੜੇ ਆ, ਇਹ ਬਾਗ ਰਹੀਮ ਤੇ ਕਰੀਮ ਬਖਸ਼ ਨਾਮ ਦੇ ਦੋ ਮੁਸਲਮਾਨ ਭਰਾਵਾਂ ਦਾ ਸੀ। ਇਹਦੇ ਪਿੱਛੇ ਇੱਕ ਗਾਥਾ ਆਉਂਦੀ ਹੈ ਕਿ ਕੋਈ ਸਾਧੂ ਤੁਰਿਆ ਜਾਂਦਾ ਸੀ, ਉਹਦੇ ਸ਼ਰਾਪ ਦੇ ਨਾਲ ਇਹ ਸੁੱਕ ਚੁੱਕਿਆ ਸੀ ਬਾਗ, ਜਾਂ ਕਿਸੇ ਹੋਰ ਕਾਰਨ ਵੀ ਸੁੱਕ ਚੁੱਕਿਆ ਹੋਵੇ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਪੈਣ ਦੇ ਨਾਲ ਇਹ ਬਾਗ ਹਰਾ ਭਰਾ ਹੋ ਜਾਂਦਾ ਹੈ। ਤੇ ਇੱਥੇ ਦੇ ਜਿਹੜੇ ਕਰਿੰਦੇ ਹਨ ਉਹ ਜਾ ਕੇ ਖਬਰ ਦੱਸਦੇ ਹਨ ਕਿ ਜੋ ਬਾਗ ਸੁੱਕਿਆ ਸੀ ਉਹ ਹਰਾ ਹੋ ਗਿਆ। ਤੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਇਸ ਬਾਗ ਦੇ ਜਿਹੜੇ ਮਾਲਕ ਸੀ ਉਹ ਆਏ ਹਨ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਇਹ ਬਾਗ ਹਰਿਆ ਹੋਇਆ ਤੇ ਮੇਰੀ ਜਿਹੜੀ ਬੇਗਮ ਹੈ ਉਸ ਨੂੰ ਵੀ ਸਰੀਰਕ ਪੀੜਾ ਰਹਿੰਦੀ ਹੈ। ਸਤਿਗੁਰੂ ਜੀ ਨੇ ਕਿਹਾ ਕਿ ਜਪਜੀ ਸਾਹਿਬ ਜੀ ਦਾ ਜਾਪ ਕਰੇ ਤੇ ਬਾਹਰ ਜਿਹੜੀ ਖੂਹੀ ਬਣੀ ਹੈ ਉਹਦਾ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਜਾਪ ਕਰੇ, ਗੁਰੂ ਨਾਨਕ ਭਲੀ ਕਰੇ, ਤੁਹਾਡੀ ਜਿਹੜੀ ਬੇਗਮ ਹੈ ਉਹਦਾ ਦੁੱਖ ਟੁੱਟੇਗਾ। ਤੋ ਇਸ ਤਰ੍ਹਾਂ ਉਹਦੀ ਬੇਗਮ ਦਾ ਦੁੱਖ ਟੁੱਟਿਆ। ਤੇ ਉਸ ਦਿਨ ਜਦੋਂ ਮਹਾਰਾਜ ਜੀ ਆਏ, ਸੱਤਵੀਂ ਦਾ ਪੁਰਬ ਸੀ। ਹਰ ਮਹੀਨੇ ਇਸ ਸਥਾਨ ਤੇ ਸੱਤਵੀਂ ਮਨਾਈ ਜਾਂਦੀ ਹੈ। ਤੋ ਸੰਗਤਾਂ ਇਸ ਸਥਾਨ ਤੇ ਬੜੀ ਹੁੰਮ ਹੁਮਾ ਕੇ ਪਹੁੰਚਦੀਆਂ, ਕਿਉਂਕਿ ਇਹ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦਾ ਪਹਿਲੀ ਵਾਰ ਮੇਲ ਹੁੰਦਾ ਹੈ। ਇੱਥੋਂ ਹੀ ਸਤਿਗੁਰੂ ਜੀ ਫਿਰ ਪੰਜਾਬ ਦੀ ਧਰਤੀ ਚਲੇ ਜਾਂਦੇ ਹਨ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਗੁਜਰੀ, ਮਾਤਾ ਨਾਨਕੀ, ਮਾਮਾ ਕਿਰਪਾਲ ਚੰਦ, ਮੁਖੀ ਸਿੱਖ, ਸਾਲਸ ਰਾਏ ਜੌਹਰੀ ਦਾ ਜੋ ਅੱਗੇ ਪਰਿਵਾਰ ਸੀ, ਉਹ ਸੇਵਾਦਾਰ ਸਨ, ਜੋ ਉਹਦਾ ਪਰਿਵਾਰ ਸੀ, ਜਗਤੇ ਸੇਠ ਆਦਿ ਦਾ, ਉਹ ਸਾਰੇ ਇੱਥੇ ਆ ਕੇ ਮਹਾਰਾਜ ਨੂੰ ਪਟਨੇ ਵਾਸੀ ਮਿਲਦੇ ਹਨ ਤੇ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਮੇਲ ਹੁੰਦਾ ਹੈ। ਜਿਸ ਦਰਖਤ ਥੱਲੇ ਬੈਠੇ ਸੀ ਉਹ ਇਮਲੀ ਦਾ ਦਰਖਤ ਸੀ, ਪਹਿਲਾ ਨੰਬਰ ਨਿਸ਼ਾਨੀ ਉਹ ਦਰਸ਼ਨਾਂ ਵਾਸਤੇ ਹੈ। ਫਿਰ ਇੱਕ ਨਿੰਮ ਦੇ ਦਰਖਤ ਵਿੱਚ ਗੁਰੂ ਸਾਹਿਬ ਨੇ ਕੜਾ ਪਾਇਆ ਸੀ ਕਿ ਸਮਾਂ ਆ ਕੇ ਦਰਖਤ ਫਟੇਗਾ, ਸੰਗਤ ਆਏਗੀ, ਸਾਡਾ ਕੜਾ ਆਪਣੇ ਆਪ ਹੀ ਬਾਹਰ ਆਵੇਗਾ। ਤੋ ਉਹ ਨਿੰਮ ਦਾ ਜਿਹੜਾ ਦਰਖਤ ਹੈ ਹੁਣ ਵੀ ਸੁਭਾਇਮਾਨ ਹੈ। ਤੇ ਤੀਸਰੀ ਜਿਹੜੀ ਨਿਸ਼ਾਨੀ ਹੈ ਮਹਾਰਾਜ ਦਾ ਉਹ ਕੜਾ। ਤੇ ਚੌਥੀ ਜੋ ਇੱਥੇ ਨਿਸ਼ਾਨੀ ਹੈ, ਜਿਸ ਖੂਹ ਦੇ ਉੱਤੇ ਇਸ਼ਨਾਨ ਕੀਤਾ ਉਸ ਦੀ ਬੇਗਮ ਨੇ, ਉਹ ਠੀਕ ਹੋਈ ਤੇ ਮਹਾਰਾਜ ਵੱਲੋਂ ਉਸ ਸਥਾਨ ਨੂੰ ਵਾਰ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਸੰਗਤ ਇੱਕ ਇਸ਼ਨਾਨ ਕਰਦੀ ਹੈ ਤੇ ਖਾਸ ਕਰਕੇ ਸੱਤਵੀਂ ਵਾਲੇ ਦਿਨ ਵੱਡੀਆਂ ਸੰਗਤਾਂ ਲੋਕਲ ਆ ਕੇ ਇਸ਼ਨਾਨ ਕਰਦੀਆਂ। ਸਾਲ ਵਿੱਚ ਇੱਕ ਵਾਰ ਮੇਲਾ ਹੁੰਦਾ ਹੈ। ਤੇ ਇਹ ਨਿਸ਼ਾਨੀਆਂ, ਪੰਜਵੀਂ ਜਿਹੜੀ ਨਿਸ਼ਾਨੀ ਹੈ ਇਹ ਗੁਰੂ ਕਾ ਬਾਗ, ਸੰਗਤਾਂ ਇੱਥੇ ਆ ਕੇ ਬੱਚੇ ਦੀ ਕਾਮਨਾ ਰੱਖ ਕੇ ਬੂਟਾ ਲਾ ਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੀਆਂ। ਜਿਵੇਂ ਬੂਟਾ ਹਰਾ ਭਰਾ ਹੁੰਦਾ ਹੈ, ਘਰ ਵਿੱਚ ਔਲਾਦ, ਸੁੱਖ, ਸੰਪਤੀ ਪ੍ਰਾਪਤ ਹੁੰਦੀ ਹੈ, ਸੰਗਤਾਂ ਦੀ ਇੱਛਾ ਪੂਰੀਆਂ ਹੁੰਦੀਆਂ ਹਨ। ਸਾਡੇ ਨਾਲ ਪਹੁੰਚੇ ਹਨ ਬਹੁਤ ਹੀ ਸਤਿਕਾਰਯੋਗ ਸਿੱਖ ਕੌਮ ਦੀ ਮਾਇਨਾਜ਼ ਹਸਤੀ, ਪੰਥ ਦਰਦੀ ਭੈਣ ਅਨੁਰਾਧਾ ਕੌਰ ਖਾਲਸਾ ਜੀ, ਜਿਨ੍ਹਾਂ ਨੂੰ ਮਹਾਰਾਜ ਨੇ ਬੜਾ ਬਲ ਬਖਸ਼ਿਆ, ਗੁਰੂ ਤੇਗ ਬਹਾਦਰ ਮਹਾਰਾਜ ਦੀ ਅਸੀਸਾਂ ਲਈਆਂ ਹਨ। ਅੱਜ ਗਦਗਦ ਹੋਏ ਹਨ ਮਹਾਰਾਜ ਦੀਆਂ ਵਸਤੂਆਂ, ਮਹਾਰਾਜ ਦੇ ਸਥਾਨਾਂ ਨੂੰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।